ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਵਾਹਿਗੁਰੂ ਜੀ ਕਰਨ ਤੁਸੀਂ ਬਿਲਕੁਲ ਠੀਕ ਹੋਵੋ। ਤੇ ਸਾਡੇ ਨਾ ਅੱਜ ਨਾ ਇੱਥੇ ਮੀਂਹ ਨਹੀਂ ਪੈ ਰਿਹਾ। ਵੇਖੋ, ਸਾਡੇ ਨਾ ਬੱਦਲ ਹੀ ਹੈ, ਮਤਲਬ ਠੰਡ ਬਹੁਤ ਹੈ, ਮੀਂਹ ਨਹੀਂ ਪਿਆ ਹੈਗਾ। ਹੁਣ ਆ ਵੀਕ ਵੈਦਰ ਵਿੱਚ ਸ਼ੋਅ ਨਹੀਂ ਕਰਦਾ ਮੀਂਹ, ਪਰ ਅੱਗੇ ਸ਼ਾਇਦ ਮਾਈਨਸ ਚਲਾ ਜਾਵੇ ਟੈਂਪਰੇਚਰ। ਸੋ ਮੈਂ ਵੈਦਰ ਨੂੰ ਹੀ ਧਿਆਨ 'ਚ ਰੱਖਦੇ ਹੋਏ ਨਾ ਮੈਂ ਇੱਕ ਰੈਸਪੀ ਬਣਾਉਣ ਲੱਗੀ ਸੀਗੀ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਕਾਫੀ ਪਰਸਨ ਹੋ ਜਾਂ ਚਾਹ ਵਾਲੇ ਪੀਣ ਵਾਲੇ ਬੰਦੇ, ਕਿਉਂਕਿ ਮੈਨੂੰ ਕਾਫੀ ਪਸੰਦ ਨਹੀਂ ਹੈਗੀ, ਮੈਂ ਜ਼ਿਆਦਾ ਚਾਹ ਲਾਈਕ ਕਰਨੀ ਆ। ਸੋ ਜਿਵੇਂ ਆਫਿਸ ਵਗੈਰਾ ਜਾਣਾ ਹੁੰਦਾ ਨਾ, ਤੇ ਉੱਥੇ ਮੈਨੂੰ ਕਾਫੀ ਵਧੀਆ ਨਹੀਂ ਲੱਗਦੀ ਹੈਗੀ, ਪਰ ਇੱਕ ਪਾਰਟਿਕੂਲਰ ਟਾਈਮ ਤੇ ਆ ਕੇ ਐਂ ਹੁੰਦਾ ਕਿ ਹਾਂ, ਇੱਕ ਗਰਮ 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 ਕੱਪ ਨਾ ਚਾਹ ਦਾ ਜ਼ਰੂਰ ਹੋਵੇ। ਸੋ ਹੁਣ ਮੈਂ ਉਹੀ ਚਾਹ ਦੀ ਰੈਸਪੀ ਬਣਾਉਣ ਲੱਗੀ ਸੀਗੀ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ। ਸੋ ਹੁਣ ਆ ਜਾਓ, ਚਲੋ ਆਪਾਂ ਬਣਾਉਨੇ ਆ ਚਾਹ ਦੀ ਰੈਸਪੀ। ਤੇ ਮੈਨੂੰ ਨਾ ਆਹ ਪਲਾਂਟ ਬਹੁਤ ਸੋਹਣਾ ਲੱਗਦਾ। ਇਹਦੇ ਨਾ ਫਲਾਵਰ ਦੇਖੋ ਕਿੰਨੇ ਸੋਹਣੇ ਨੇ, ਪਿੰਕ ਤੇ ਵਾਈਟ, ਡਬਲ ਡਬਲ ਟ੍ਰਿਪਲ ਸ਼ੇਡ ਜਿਹੀ ਪੈਂਦੀ ਹੈ ਤੇ ਇਹ ਬਹੁਤ ਜੱਚਦਾ ਇੱਥੇ ਪਿਆ ਹੋਇਆ ਨਾ। ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਹੁਣ ਚਲੋ ਆਪਾਂ ਨਾ ਬਣਾਉਣੇ ਆ ਰੈਸਪੀ। ਹੁਣ ਨਾ ਆਪਾਂ ਨੂੰ ਰੈਸਪੀ ਬਣਾਉਣ ਲਈ ਨਾ ਚਾਹੀਦੀ ਹੈ ਖੰਡ, ਚਾਹ ਪੱਤੀ, ਤੇ ਤੁਸੀਂ ਆਪਣੀ ਫਲੇਵਰ ਦੇ ਹਿਸਾਬ ਨਾਲ ਚਾਹ ਵਿੱਚ ਜਿਹੜੇ ਵੀ ਮਸਾਲੇ ਪਾਉਂਦੇ ਹੋ ਨਾ, ਉਹ ਮੈਂ ਮੋਸਟਲੀ ਇਹਦੇ ਵਿੱਚ ਪਾਉਂਦੀ ਆ ਹਰੀ ਸੌਂਫ, ਇਹ ਥੋੜ੍ਹਾ ਜਿਹਾ ਮੇਰੇ ਕੋਲ ਨਾ ਸੁੱਕੀ ਅਦਰਕ ਦਾ ਪਾਊਡਰ ਪਿਆ ਹੋਇਆ ਸੀਗਾ, ਉਹ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ, ਚਾਰ ਪੰਜ ਲੌਂਗ ਤੇ ਚਾਰ ਛੋਟੀਆਂ ਇਲਾਚੀਆਂ, ਤੇ ਨਾਲ ਆਪਾਂ ਲੈ ਲਿਆ ਸੁੱਕਾ ਦੁੱਧ। ਤੇ ਹੁਣ ਨਾ ਆਪਾਂ ਇਹ ਕਰਾਂਗੇ, ਆਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹਨੂੰ ਆਪਾਂ ਇੱਕ ਬਲੈਂਡਰ 'ਚ ਪਾ ਲੈਣਾ ਤੇ ਇਹਨੂੰ ਬਲੈਂਡ ਕਰ ਲੈਣਾ। ਸੋ ਹੁਣ ਆਪਾਂ ਇਹਨੂੰ ਕਰਨੇ ਆ ਬਲੈਂਡ। ਨਾ ਆਪਾਂ ਉਹ ਸਾਰਾ ਸਮਾਨ ਨਾ ਬਲੈਂਡਰ ਜਾਰ 'ਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਬਲੈਂਡ। ਤੇ ਮੈਨੂੰ ਜ਼ਿਆਦਾ ਕੌਫੀ ਪੀਣੀ ਪਸੰਦ ਨਹੀਂ, ਮੈਨੂੰ ਨਾ ਕੌਫੀ ਪਸੰਦ ਹੈ ਜਿਹੜੀ ਇੰਡੀਆ ਮਿਲਦੀ ਹੁੰਦੀ ਹੈ ਨਾ ਵਿਆਹਾਂ ਤੇ ਦੇਸੀ ਕੌਫੀ, ਮੈਨੂੰ ਉਹ ਕੌਫੀ ਜ਼ਿਆਦਾ ਪਸੰਦ ਹੈ। ਮੈਨੂੰ ਆਹ ਜਿਹੜੀ ਇੱਥੋਂ ਕੌਫੀ ਮਿਲਦੀ ਹੈ ਨਾ ਸਟੋਰਸ ਤੋਂ, ਉਹ ਕੌਫੀ ਬਿਲਕੁਲ ਪਸੰਦ ਨਹੀਂ। ਮਤਲਬ ਕਿ ਜਦੋਂ ਮੈਂ ਕਿਤੇ ਘੁੰਮਣ ਵੀ ਜਾਣਾ ਹੁੰਦਾ ਨਾ, ਉਦੋਂ ਮੈਂ ਆਹ ਪਾਊਡਰ ਜ਼ਰੂਰ ਬਣਾ ਕੇ ਆਪਦੇ ਨਾਲ ਲੈ ਜਾਂਦੀ ਹਾਂ, ਤਾਂ ਕਿ ਮੈਨੂੰ ਮੇਰੀ ਚਾਹ ਦੀ ਕ੍ਰੇਵਿੰਗ ਫੀਲ ਨਾ ਹੋਵੇ। ਮੈਨੂੰ ਜਿੱਥੇ ਵੀ ਜ਼ਰੂਰਤ ਪਏ ਨਾ, ਬਸ ਮੇਰੇ ਕੋਲ ਇਹ ਪਾਊਡਰ ਹੁੰਦਾ ਹੈ ਤੇ ਮੇਰੀ ਚਾਹ ਦੀ ਕ੍ਰੇਵਿੰਗ ਖਤਮ ਹੋ ਜਾਂਦੀ ਹੈ। ਸੋ ਹੁਣ ਆਪਾਂ ਇਹਨੂੰ ਕਰਨੇ ਆ ਬਲੈਂਡ। ਹੁਣ ਨਾ ਆਪਾਂ ਜਿਹੜਾ ਵਾਲਾ ਮਿਕਸਰ ਸੀ ਨਾ, ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰਕੇ ਐਨ ਬਿਲਕੁਲ ਬਰੀਕ ਬਰੀਕ ਪੀਸ ਲਿਆ। ਤੇ ਹੁਣ ਨਾ ਆਪਾਂ ਇਹਨੂੰ ਲਵਾਂਗੇ ਛਾਣ। ਸੋ ਉਹਦੇ ਲਈ ਨਾ ਮੈਂ ਇੱਕ ਐਵੇਂ ਬਾਉਲ ਲੈ ਲਿਆ ਤੇ ਨਾਲ ਹੀ ਉੱਤੇ ਐਵੇਂ ਛਾਨਣੀ ਰੱਖ ਲਈ ਹੈ, ਸਟ੍ਰੇਨਰ। ਤੁਹਾਡੇ ਕੋਲ ਜੋ ਵੀ ਅਵੇਲੇਬਲ ਹੈ, ਤੁਸੀਂ ਉਹ ਲੈ ਸਕਦੇ ਹੋ। ਜ਼ਰੂਰੀ ਨਹੀਂ ਕਿ ਇਹਦੇ ਨਾਲ ਹੀ ਕਰਨਾ, ਤੁਸੀਂ ਕੱਪੜੇ ਨਾਲ ਵੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਛਾਨਣੀ ਨਹੀਂ ਹੈਗੀ। ਸੋ ਹੁਣ ਆਪਾਂ ਇਹਨੂੰ ਲੈਂਦੇ ਹਾਂ ਛਾਣ।
ਸੋ ਹੁਣ ਨਾ ਮੈਂ ਇਹਨੂੰ ਇਸ ਸਟ੍ਰੇਨਰ 'ਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਛਾਣਨ ਦਾ ਮਤਲਬ ਇਹ ਹੈ ਕਿ ਜਿਵੇਂ ਹੁਣ ਆਪਾਂ ਪੱਤੀ ਵੀ ਇਹਦੇ ਵਿੱਚ ਹੀ ਪਾਈ ਹੈ, ਸਾਰਾ ਸਮਾਨ ਵਿੱਚ ਹੀ ਪਾਇਆ, ਤਾਂ ਕਿ ਜਦੋਂ ਵੀ ਮਤਲਬ ਜਿਹੜਾ ਐਕਸਟਰਾ ਹੁੰਦਾ ਉਹ ਪੱਤੀ ਦਾ ਕਈ ਵਾਰੀ ਨਾ ਉੱਪਰੋਂ ਉਹ ਬਚ ਜਾਂਦਾ, ਛਿਲਕੇ ਜਿਹੇ ਬਚ ਜਾਂਦੇ ਨੇ। ਉਵੇਂ ਆਪਾਂ ਜਦੋਂ ਕਦੀ ਚਾਹ ਬਣਾਉਂਦੇ ਆ ਤੇ ਕਈ ਵਾਰੀ ਨੀਚੇ ਉਹ ਬਰੀਕ ਬਰੀਕ ਜਿਹੇ ਛਿਲਕੇ ਰਹਿ ਜਾਂਦੇ ਨੇ, ਉਹ ਨਾ ਆਪਣੀ ਜਦੋਂ ਇਹ ਚਾਹ ਬਣੇ ਨਾ, ਉਹ ਨਾ ਫਿਰ ਆਪਣੀ ਉਹਦੇ ਉਸ ਚੀਜ਼ ਵਿੱਚ ਆਵੇ। ਸੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ। ਦੇਖੋ, ਆਪਾਂ ਨਾ ਇਹਨੂੰ ਛਾਣ ਲਿਆ ਤੇ ਆਪਣਾ ਨਾ ਜਿਹੜਾ ਇਹ ਪਿੱਛੇ ਬਚਿਆ, ਆਹ ਦੇਖੋ, ਜੇ ਆਪਾਂ ਨਾ ਛਾਣਦੇ ਨਾ, ਇਹ ਜਿਹੜੇ ਛਿਲਕੇ ਜਿਹੇ ਸੀ, ਇਹ ਫਿਰ ਉੱਪਰ ਉੱਪਰ ਹੀ ਰਹਿੰਦੇ ਨੇ ਤੇ ਵਧੀਆ ਨਹੀਂ ਲੱਗਦੇ ਹੈਗੇ। ਸੋ ਹੁਣ ਆਪਾਂ ਇਹਨੂੰ ਨਾ ਛਾਣ ਲਿਆ ਤੇ ਹੁਣ ਨਾਲ ਹੀ ਨਾ ਮੈਂ ਜਿਹੜਾ ਦੁੱਧ ਸੀਗਾ ਨਾ, ਦੁੱਧ ਨੂੰ ਵੀ ਇੱਕ ਕੌਲੀ 'ਚ ਪਾ ਲਿਆ ਤੇ ਦੁੱਧ ਨੂੰ ਵੀ ਆਪਾਂ ਇਸੇ ਮਿਕਸਚਰ ਨਾਲ ਹੀ ਇੱਕ ਵਾਰੀ ਸਟ੍ਰੇਨ ਕਰ ਲੈਣਾ। ਹੁਣ ਮੈਂ ਜਿਹੜਾ ਦੁੱਧ ਹੈ ਨਾ, ਦੁੱਧ ਨੂੰ ਵੀ ਇਹਦੇ ਵਿੱਚ ਹੀ ਪਾ ਕੇ ਛਾਣ ਲਵਾਂਗੀ ਤਾਂ ਕਿ ਇਹ ਚੰਗੀ ਤਰ੍ਹਾਂ ਨਾ ਇੱਕ ਵਾਰੀ ਮਿਕਸ ਹੋ ਜੇ, ਵੱਖਰਾ ਵੱਖਰਾ ਨਾ ਰਹੇ। ਸੋ ਹੁਣ ਆਪਾਂ ਦੁੱਧ ਨੂੰ ਵੀ ਛਾਣ ਲੈਂਦੇ ਹਾਂ ਐਵੇਂ ਕਰਕੇ। ਦੁੱਧ ਦੇ ਵਿੱਚ ਤਾਂ ਕੁਝ ਵੀ ਨਹੀਂ ਹੋਣਾ। ਹੁਣ ਇੱਥੇ ਇੱਕ ਗੱਲ ਹੋਰ ਹੈ, ਜਿਹੜਾ ਸਮਾਨ ਲਿਆ ਸੀ ਉਹ ਮੈਂ ਆਪ ਦੇ ਹਿਸਾਬ ਨਾਲ ਲਿਆ ਸੀ, ਤੁਸੀਂ ਆਪ ਦੇ ਹਿਸਾਬ ਨਾਲ ਲਓ, ਕਿੰਨੀ ਤੁਸੀਂ ਤੇਜ਼ ਪੱਤੀ ਪੀਂਦੇ ਹੋ, ਕਿੰਨਾ ਤੇਜ਼ ਮਿੱਠਾ ਪੀਂਦੇ ਹੋ, ਹੈ ਨਾ, ਤੇ ਕਿੰਨਾ ਦੁੱਧ ਘੱਟ ਜਾਂ ਜ਼ਿਆਦਾ ਪੀਂਦੇ ਹੋ। ਜੇ ਜ਼ਿਆਦਾ ਦੁੱਧ ਵਾਲੀ ਚਾਹ ਪੀਂਦੇ ਹੋ ਤਾਂ ਤੁਸੀਂ ਥੋੜ੍ਹਾ ਦੁੱਧ ਹੋਰ ਪਾ ਲਓ, ਜੇ ਘੱਟ ਪੀਂਦੇ ਹੋ ਤਾਂ ਤੁਸੀਂ ਥੋੜ੍ਹਾ ਪਾ ਲਓ। ਸੋ ਤੁਸੀਂ ਕੁਆਂਟਿਟੀ ਆਪ ਦੇ ਹਿਸਾਬ ਨਾਲ ਹੀ ਬਣਾਉਣੀ ਹੈ। ਮੈਂ ਸਿਰਫ ਤੁਹਾਨੂੰ ਰੈਸਪੀ ਸ਼ੇਅਰ ਕਰ ਰਹੀ ਹਾਂ, ਬਾਕੀ ਤੁਸੀਂ ਆਪਦੀ ਚੁਆਇਸ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਬਣਾ ਸਕਦੇ ਹੋ। ਸੋ ਹੁਣ ਆਪਾਂ ਇਹਨਾਂ ਨੂੰ ਕਰਨੇ ਆ ਮਿਕਸ। ਵੇਖੋ, ਆਹ ਨਾ ਮਿਕਸਚਰ ਜਿਹੜਾ ਸੀ ਮੇਰਾ ਉਹ ਰੈਡੀ ਹੋ ਗਿਆ। ਮੈਂ ਨਾ ਦੋ ਤਿੰਨ ਵਾਰੀ ਇਹਨੂੰ ਛਾਣ ਲਿਆ ਸੀਗਾ। ਤੁਸੀਂ ਵੀ ਜ਼ਰੂਰ ਛਾਣ ਲਿਓ, ਕਿਉਂਕਿ ਕਈ ਵਾਰੀ ਨਾ ਪੱਤੀ ਜਿਹੜੀ ਹੁੰਦੀ ਆ, ਉਹਦੇ ਜਿਹੜੇ ਉੱਤੋਂ ਛਿਲਕੇ ਹੁੰਦੇ ਨੇ, ਆਪਾਂ ਉਹਨੂੰ ਪੀਸਿਆ ਨਾ, ਉਹ ਫਿਰ ਉੱਪਰ ਉੱਪਰ ਹੀ ਆ ਜਾਂਦੇ ਨੇ। ਸੋ ਹੁਣ ਇਹਦੇ 'ਚ ਥੋੜ੍ਹਾ ਜਿਹਾ ਮੈਂ ਦੁੱਧ ਵੀ ਹੋਰ ਪਾਇਆ ਸੀਗਾ, ਕਿਉਂਕਿ ਮੈਨੂੰ ਤਾਂ ਜ਼ਿਆਦਾ ਸਟਰੋਂਗ ਚਾਹ ਪਸੰਦ ਹੈ, ਪਰ ਆਫਿਸ ਵਿੱਚ ਸਾਰੇ ਮਾਈਲਡ ਹੀ ਪੀਂਦੇ ਆ। ਸੋ ਤੁਸੀਂ ਆਪ ਦੇ ਹਿਸਾਬ ਨਾਲ ਇਹਨੂੰ ਕਿੰਨਾ ਥੋੜ੍ਹਾ ਕਿੰਨਾ ਜ਼ਿਆਦਾ ਕਰਨਾ ਉਹ ਕਰ ਸਕਦੇ ਹੋ। ਸੋ ਆਪਣਾ ਇੰਸਟੈਂਟ ਚਾਹ ਦਾ ਮਿਕਸਚਰ ਬਣ ਕੇ ਰੈਡੀ ਹੈ ਤੇ ਤੁਸੀਂ ਇਹਨੂੰ ਨਾ ਐਵੇਂ ਦੀ ਕਿਸੇ ਵੀ ਗਲਾਸ ਬੋਟਲ 'ਚ ਨਾ ਪਾ ਕੇ ਸਟੋਰ ਕਰ ਸਕਦੇ ਹੋ। ਬਸ ਮੇਕ ਸ਼ੋਰ ਕਰਿਓ ਕਿ ਤੁਹਾਡੀ ਬੋਟਲ ਬਿਲਕੁਲ ਸਾਫ਼ ਹੋਏ, ਸਟੈਰਲਾਈਜ਼ ਹੋਏ ਤੇ ਜਦੋਂ ਵੀ ਤੁਸੀਂ ਆਹ ਵਾਲਾ ਪਾਊਡਰ ਕੱਢਣਾ ਹੈ ਨਾ, ਉਦੋਂ ਇਹਦੇ ਵਿੱਚ ਗਿੱਲਾ ਚਮਚ ਨਹੀਂ ਮਾਰਨਾ ਹੈਗਾ, ਨਹੀਂ ਤਾਂ ਇਹ ਖਰਾਬ ਹੋ ਜਾਏਗਾ। ਸੋ ਤੁਸੀਂ ਇਹਨੂੰ ਜਿੰਨਾ ਟਾਈਮ ਮਰਜ਼ੀ ਰੱਖੋ, ਇਹ ਖਰਾਬ ਨਹੀਂ ਹੁੰਦਾ ਹੈਗਾ। ਸੋ ਈਜ਼ੀ ਹੈ। ਜਦੋਂ ਵੀ ਮੈਂ ਕਿਤੇ ਜਾਂਦੀ ਹਾਂ, ਮੈਂ ਜ਼ਰੂਰ ਇਹ ਬਣਾ ਕੇ ਲੈ ਕੇ ਜਾਂਦੀ ਹਾਂ, ਚਾਹੇ ਮੈਂ ਘੁੰਮਣ ਜਾਵਾਂ, ਚਾਹੇ ਮੈਂ ਆਫਿਸ ਜਾਵਾਂ, ਚਾਹੇ ਕਿਤੇ ਵੀ ਜਾਵਾਂ। ਸੋ ਗਰਮ ਪਾਣੀ ਹਰ ਜਗ੍ਹਾ ਤੇ ਅਵੇਲੇਬਲ ਹੁੰਦਾ ਹੈ। ਆਪਾਂ ਨੂੰ ਕੁਝ ਨਹੀਂ ਕਰਨਾ ਹੈਗਾ, ਆਪਾਂ ਨੂੰ ਜਸਟ ਆਪਣੇ ਹਿਸਾਬ ਦੇ ਨਾਲ ਇਹ ਪਾਊਡਰ ਲੈਣਾ ਹੈ, ਕੱਪ 'ਚ ਪਾਣਾ ਤੇ ਉੱਤੇ ਵਿੱਚ ਗਰਮ ਪਾਣੀ ਪੋਰ ਕਰ ਦੇਣਾ ਤੇ 5 ਮਿੰਟ ਬਾਅਦ ਆਪਣੀ ਚਾਹ ਬਣ ਕੇ ਰੈਡੀ ਹੈ। ਕਿਉਂਕਿ ਜਿਹੜੇ ਮੇਰੇ ਤਰ੍ਹਾਂ ਚਾਹ ਨੂੰ ਪਿਆਰ ਕਰਦੇ ਨੇ, ਉਹ ਚਾਹ ਬਹੁਤ ਮਿਸ ਕਰਦੇ ਨੇ। ਸੋ ਤੁਸੀਂ ਵੀ ਇਹਨੂੰ ਬਣਾਓ ਤੇ ਜ਼ਰੂਰ ਟਰਾਈ ਕਰੋ। ਇੰਸਟੈਂਟ ਪਾਊਡਰ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਬਣਾਓ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਕਿਵੇਂ ਦਾ ਬਣਿਆ। ਸੋ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।